ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ, ਆਪਾਂ ਘਰ ਦੇ ਬੁਲਾ ਲੈਨੇ ਆ ਨਾ ਵਿਜ਼ਟਰ ਵੀਜੇ ਦੇ, ਤੇ ਕੱਲ ਦੀ ਖਬਰ ਆਈ ਆ 17 ਬੰਦੇ, 15 ਆਪਣੇ ਬਾਪੂ ਆਪਣੇ ਹੋਣੇ ਆ 45 55 ਸਾਲ ਦੇ ਦੇਸੀ, ਦੋ ਬੀਬੀਆਂ, ਸਟੇਟਸ ਹੈ ਕਿਤੇ ਵਿਜ਼ਟਰ ਵੀਜੇ ਦੇ ਫੜੇ ਗਏ ਆ ਕੰਮ ਕਰਦੇ। ਪਹਿਲੀ ਗੱਲ, ਆਪਣੇ ਤੋਂ ਵੀ ਪਹਿਲਾਂ ਬੰਦਿਆਂ ਨੇ ਬਹੁਤ ਖਰਾਬੀਆਂ ਕੀਤੀਆਂ, ਹੁਣ ਵੀ ਕਰਦੇ ਪਏ ਤੇ ਆਪਣੇ ਤੋਂ ਬਾਅਦ ਵੀ ਬੜਿਆਂ ਨੇ ਕਰਨੀਆਂ। ਵਿੱਚ ਮੈਂ ਵੀ ਇਨਕਲੂਡ ਹੋ ਸਕਦਾ, ਤੁਸੀਂ ਵੀ ਹੋ ਸਕਦੇ ਜੀ। ਘਰ ਦੇ ਬੁਲਾਏ ਘੁੰਮਣ ਫਿਰਨ ਦੇ ਕਿ ਕੰਮ ਕਰਨ ਦੇ ਲਈ? 2-4 ਲੱਖ ਰੁਪਏ ਜੇ ਵਿਜ਼ਟਰ ਤੇ ਬੁਲਾਈ ਲਿਆ ਲਾ ਕੇ ਤੇ ਫਿਰ ਕੰਮ ਕਰਾਉਣ ਥੋੜੀ ਸੱਦਿਆ ਆਪਾਂ ਇੱਥੇ, ਹਨਾ। ਦੂਜੀ ਗੱਲ, ਆਪਾਂ ਇੱਥੇ ਕਰਪਟ ਕੀਤਾ ਕੰਮ, LMIA ਦਾ ਪਹਿਲਾਂ ਕੀਤਾ, ਦੂਜਾ ਵੀ ਟਰੱਕਿੰਗ ਵਿੱਚ ਆਪਾਂ ਫੇਕ ਬਣਾਏ ਲਾਇਸੈਂਸ, ਤੀਜਾ ਉਹਨਾਂ ਨੇ ONP skill trade ਦੇ ਵਿੱਚ ਪੇਰੋਲ ਫੇਕ ਚਲਾਤੀਆਂ, ਬੰਦ ਕਰਾਤਾ ਕੰਮ ਸਾਰੇ। PR ਲੈਣੀ ਕਿੱਦਾਂ ਆਪਾਂ ਫਿਰ ਹੁਣ? ਜਿਹੜੇ ਤੇ ਹੋ ਗਏ ਤੇ ਹੋ ਗਏ, ਬਾਕੀ ਇਹ ਸਾਰੀ ਰਿਸਪੌਂਸਿਬਿਲਟੀ ਆਪਣੀ ਹੀ ਬਣਦੀ ਆ। ਕਰਪਟ ਆਪਾਂ ਕੀਤਾ, ਸਿਸਟਮ ਆਪਾਂ ਖਰਾਬ ਕੀਤੇ, ਹੁਣ ਭੁਗਤਣੀਆਂ ਸਾਨੂੰ ਹੀ ਪੈਣੀਆਂ। ਹੁਣ ਜਿਹੜੇ ਬੰਦੇ ਫੜੇ ਗਏ ਆ, ਉਹਨਾਂ ਦਾ ਤੇ ਉਹਨਾਂ ਨੇ ਚਾਰਜਸ ਲਾਉਣੇ ਹੀ ਆ। ਹੁਣ ਵੈਸੇ ਵੀ ਕੈਸ਼ ਦਾ ਵੀ ਕੰਮ ਕਾਫੀ ਜ਼ਿਆਦਾ ਰੌਲਾ ਚੱਲਦਾ, ਕੈਸ਼ ਦੇ ਕੰਮ ਜਿਹੜਾ ਫੜਿਆ ਗਿਆ ਹੈ, ਰਿਪੋਰਟ ਜਾਂਦੀ ਆ, ਨੁਕਸਾਨ ਬੜਾ। ਕਈ ਬੰਦੇ ਹੁਣ ਕਹਿੰਦੇ ਆ, ਨਹੀਂ ਨਹੀਂ ਜੀ, ਇਹ ਹਰ ਵਾਰੀ ਹੁੰਦਾ। ਬਈ ਹਰ ਵਾਰੀ ਹੁੰਦਾ ਵਾ, ਪਰ ਹੁਣ ਰੂਲਸ ਐਂਡ ਰੈਗੂਲੇਸ਼ਨ ਚੇਂਜ ਨੇ ਕੀਤੇ ਆ, ਉਹਨਾਂ ਰਿਸਟ੍ਰਿਕਸ਼ਨ ਜ਼ਿਆਦੀਆਂ ਕਰਤੀਆਂ ਤਾਂ ਕਿ ਹੁਣ PR ਦਾ ਰੌਲਾ ਖਤਮ ਹੋ ਕਰ ਸਕਣ ਉਹ। ਬੜਾ ਰੌਲਾ ਪੈਂਦਾ ਪਿਆ, ਆਪਣਾ ਸੇਫ ਰਹੋ ਜਿੱਦਾਂ ਵੀ ਹੋ ਸਕਦਾ। ਜਿੱਦਾਂ ਅਮਰੀਕਾ ਚੁੱਕ ਚੁੱਕ ਮਾਰਤਾ, ਬਾਜੀ ਨਾ ਵੀ ਸਾਨੂੰ ਇੱਧਰੋਂ ਜਾਣਾ ਪੈ ਜੇ। ਗੱਲ ਜਾਣ ਦੀ ਨਹੀਂ ਆ, ਗੱਲ ਇਹ ਹੈ ਕਿ ਆਲਰੇਡੀ ਬੰਦੇ ਨੇ ਸਟਰਗਲ ਬੜਾ ਕੀਤਾ ਵਾ, ਦੋ ਚਾਰ ਫੇਕ ਕਰਕੇ ਨੁਕਸਾਨ ਆਪਣਾ ਹੀ ਕਰਨਾ, ਫਾਇਦਾ ਕੋਈ ਨਹੀਂ ਇਹਨਾਂ ਦਾ। ਆਪਣਾ ਧਿਆਨ ਰੱਖੋ, ਰੱਬ ਰਾਖਾ।
ਸਤਿ ਸ਼੍ਰੀ ਅਕਾਲ ਪੰਜਾਬੀਓ, ਇਹ ਵੀਡੀਓ ਪੰਜਾਬੀ ਵੀਰ ਦੇ ਦੁਆਰਾ ਕੈਨੇਡਾ ਤੋਂ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਕੁਝ ਕੁ ਪੰਜਾਬੀਆਂ ਦੇ ਦੁਆਰਾ ਆਪਣੇ ਮਾਤਾ-ਪਿਤਾ ਨੂੰ ਕੈਨੇਡਾ ਦੇ ਵਿੱਚ ਘੁੰਮਣ ਦੇ ਤੌਰ ਦੇ ਉੱਤੇ ਵਿਜ਼ਟਰ ਜਾਂ ਫਿਰ ਇਸ ਤੋਂ ਇਲਾਵਾ ਟੂਰਿਸਟ ਵੀਜ਼ਾ ਦੇ ਉੱਤੇ ਸੱਦ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਕਿ ਉਹਨਾਂ ਦੇ ਵੱਲੋਂ ਉਹਨਾਂ ਨੂੰ ਕੰਮ ਕਰਨ ਦੇ ਲਈ ਮਜਬੂਰ ਕੀਤਾ ਜਾਂਦਾ ਹੈ ਜਾਂ ਫਿਰ ਕੰਮ ਦੇ ਉੱਤੇ ਲਗਾ ਦਿੱਤਾ ਜਾਂਦਾ ਹੈ। ਸੋ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਕਾਫੀ ਜ਼ਿਆਦਾ ਸਖਤੀ ਵਰਤ ਰਿਹਾ ਹੈ। ਸੋ ਇਸੇ ਦੌਰਾਨ ਇਹ ਪੰਜਾਬੀ ਵੀਰ ਦੇ ਦੁਆਰਾ ਦੱਸਿਆ ਗਿਆ ਹੈ ਕਿ 17 ਦੇ ਕਰੀਬ ਬਜ਼ੁਰਗ ਮਾਤਾ ਪਿਤਾ ਨੂੰ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਸਰੀ ਦੀ ਘਟਨਾ ਇਹ ਦੱਸੀ ਜਾ ਰਹੀ ਹੈ, ਜਿੱਥੇ ਕਿ ਉਹ ਆਏ ਤੇ ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ਾ ਦੇ ਉੱਤੇ ਆਪਣੇ ਬੱਚਿਆਂ ਨੂੰ ਮਿਲਣ ਦੇ ਲਈ ਸੀ ਤੇ ਕੈਨੇਡਾ ਘੁੰਮਣ ਦੇ ਲਈ ਆਏ ਸਨ, ਪਰ ਉਹਨਾਂ ਦੇ ਵੱਲੋਂ ਕੈਨੇਡਾ ਦੇ ਵਿੱਚ ਆ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਦੁਆਰਾ ਛਾਪੇਮਾਰੀ ਕੀਤੀ ਗਈ ਤੇ ਇਹ 17 ਪੰਜਾਬੀ ਬਜ਼ੁਰਗ ਮਾਤਾ-ਪਿਤਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।